ਵਿਖੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਪਹਿਲਾਂ ਜਿਹੜੀ ਮੈਂ ਗੱਲ ਬੋਲਦਾ ਜੀ, ਕਿਰਪਾ ਕਰਕੇ ਉਹ ਸੁਣ ਲਓ ਜੇ ਸੁਣਦੇ ਹੋ। ਉਹਨਾਂ ਨੌਜਵਾਨਾਂ ਦਾ ਫਰਜ਼ ਬਣਦਾ ਕਿ ਜੇ ਅਸੀਂ ਖਾਲਸੇ ਦੀ ਜਨਮ ਭੂਮੀ ਤੇ ਪਹੁੰਚੇ ਹਾਂ ਤਾਂ ਅਸੀਂ ਇੱਥੋਂ ਸਾਬਤ ਸੂਰਤ ਹੋ ਕੇ ਜਾਈਏ। ਜੇਕਰ ਇੱਥੇ ਅਸੀਂ ਜੇ ਮੇਲਾ ਦੇਖਣਾ ਤਾਂ ਗੱਲ ਵੱਖਰੀ ਹੈ, ਪਰ ਜਿਹੜੇ ਬੰਦੇ ਇੱਥੇ ਸੱਚੀ ਤੇ ਸੁੱਚੀ ਸਰਧਾ ਲੈ ਕੇ ਆਏ ਨੇ ਨਾ ਵੀ ਹਾਂ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣਾ ਸਜਦਾ ਕਰਨ ਆਏ ਆਂ, ਆਪਾਂ ਅਕੀਦਾ ਭੇਟ ਕਰਨ ਆਏ ਆਂ, ਆਪਾਂ ਸ਼ਰਧਾ ਭੇਟ ਕਰਨ ਆਏ ਆਂ, ਤਾਂ ਸਾਡਾ ਫਰਜ਼ ਬਣਦਾ ਕਿ ਇਸੇ ਹੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਸਾਜਿਆ ਸੀ ਤੇ ਆਪਾਂ ਵੀ ਇੱਥੋਂ ਸਿੰਘ ਸਜ ਕੇ ਜਾਈਏ। ਤੇ ਜਿਹੜਾ ਨੌਜਵਾਨ ਜਾਂ ਜਿਹੜਾ ਵੀ ਕੋਈ ਸਾਡਾ ਭਰਾ ਇੱਥੇ ਜਿੰਨੇ ਵੀ ਖੜੇ ਨੇ, ਜਿਹੜਾ ਪ੍ਰਣ ਕਰੂ ਵੀ ਅੱਜ ਤੋਂ ਬਾਅਦ ਮੈਂ ਦਾੜ੍ਹੀ ਕੇਸ ਕਤਲ ਨਹੀਂ ਕਰਾਉਂਦਾ, ਉਹ ਆਵੇ, ਜੀ ਆਇਆਂ ਨੂੰ। ਉਹਨਾਂ ਨੂੰ ਅਸੀਂ ਦਸਤਾਰ ਹੈ ਜਿਹੜੀ ਉਹ ਸਨਮਾਨ ਦੇ ਤੌਰ ਤੇ ਦੇਵਾਂਗੇ। ਹਰ ਇੱਕ ਲਈ ਨਹੀਂ, ਸਿਰਫ ਉਹਨਾਂ ਹੀ ਨੌਜਵਾਨਾਂ ਨੂੰ ਜਾਂ ਉਹਨਾਂ ਹੀ ਜਵਾਨਾਂ ਨੂੰ ਮਿਲੂਗੀ ਜਿਹੜੇ ਨੌਜਵਾਨ ਦਾੜ੍ਹੀ ਕੇਸ ਕਤਲ ਕਰਾਉਂਦੇ ਨੇ। ਜੇਕਰ ਉਹ ਰੱਖਣਗੇ, ਅੱਜ ਤੋਂ ਬਾਅਦ ਵੀ ਦਾੜ੍ਹੀ ਕੇਸ ਕਤਲ ਨਹੀਂ ਕਰਾਵਾਂਗੇ। ਸਾਡੇ ਕੋਲ ਅਸੀਂ 10 ਸਾਲ ਤੋਂ ਇੱਥੇ ਹੀ ਸੇਵਾ ਚੱਲਦੀ ਆ। ਜਿਹੜੇ ਲੈ ਕੇ ਜਾਂਦੇ ਨੇ ਤਾਂ ਅਗਲੇ ਸਾਲ ਸਾਨੂੰ ਮਿਲ ਕੇ ਵੀ ਜਾਂਦੇ ਨੇ ਵੀ ਅਸੀਂ ਜੀ ਪਿਛਲੀ ਵਾਰੀ ਲੈ ਕੇ ਗਏ ਸੀ ਤੇ ਅੱਜ ਸਾਬਤ ਸੂਰਤ ਹੋ ਕੇ ਆਏ ਹਾਂ। ਇਸ ਲਈ ਬੇਨਤੀ ਹੈ, ਸੋਹਣੀ ਦਸਤਾਰ ਤੁਹਾਡੇ ਸਜਾਵਾਂਗੇ ਵੀ, ਸਿਰ ਤੇ ਬੰਨ੍ਹਾਂਗੇ ਵੀ, ਪਰ ਤੁਹਾਡੇ ਲਈ ਇੱਕੋ ਹੀ ਸ਼ਰਤ ਹੈ ਕਿ ਤੁਸੀਂ ਮਹਾਰਾਜ ਅੱਗੇ ਅਰਦਾਸ ਕਰਨੀ ਹੈ ਵੀ ਅੱਜ ਤੋਂ ਬਾਅਦ ਅਸੀਂ ਦਾੜ੍ਹੀ ਕੇਸ ਕਤਲ ਨਹੀਂ ਕਰਾਵਾਂਗੇ। ਤੇ ਤੁਸੀਂ ਆ ਸਕਦੇ ਹੋ, ਦਸਤਾਰ ਸਜਾ ਸਕਦੇ ਹੋ। ਦਸਤਾਰ ਸਜਾਉਣ ਦਾ ਕੋਈ ਪੈਸਾ ਨਹੀਂ, ਕੋਈ ਦਸਤਾਰ ਜਿਹੜੀ ਤੁਹਾਨੂੰ ਦੇ ਰਹੇ ਆ ਉਹਦਾ ਅਸੀਂ ਕੁਛ ਨਹੀਂ ਲੈਣਾ। ਫ੍ਰੀ ਦੇ ਵਿੱਚ ਸਜਾਉਣੀ ਹੈ ਤੇ ਫ੍ਰੀ ਦੇ ਵਿੱਚ ਹੀ ਦੇਣੀ ਆ।
ਪਿੱਛੇ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਸੀਗਾ ਦਸਤਾਰਾਂ ਦੇ ਜਿਹੜੇ ਉਹ ਲੰਗਰ ਲੱਗੇ ਹੋਏ ਸੀ, ਤੇ ਉਸੇ ਤਰ੍ਹਾਂ ਅੱਗੇ ਵੀ ਇੱਥੇ ਵੱਖ-ਵੱਖ ਪ੍ਰਦਰਸ਼ਨੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਕੁਝ ਕੁ।